ਅੱਜ ਭਰਤ ਸਿੰਘ ਸੋਲੰਕੀ ਜੀ, ਜੋ ਕਿ ਗੁਜਰਾਤ ਤੋਂ ਇੱਥੇ A I C C ਵੱਲੋਂ ਅਬਜ਼ਰਵਰ ਲੱਗੇ ਨੇ, ਔਰ ਸਾਡੇ ਉਨੱਤੀ ਡਿਸਟ੍ਰਿਕਟ ਦੇ ਉੱਤੇ ਉਨੱਤੀ ਅਬਜ਼ਰਵਰ A I C C ਵੱਲੋਂ ਬਹੁਤ ਸੀਨੀਅਰ ਲੀਡਰ ਲਾਏ ਨੇ। ਅ, ਅੰਮ੍ਰਿਤਸਰ ਚ ਸੀ ਪੀ ਜੋਸ਼ੀ ਜੀ ਜਿਵੇਂ ਲਾਏ ਆ, ਉਹਨਾਂ ਦੇ ਨਾਲ ਪ੍ਰਦੇਸ਼ ਕਾਂਗਰਸ ਵੱਲੋਂ ਵੀ ਜਿਹੜਾ ਇੱਕ ਦੋ ਦੋ ਅਬਜ਼ਰਵਰ ਲੱਗੇ ਨੇ। ਅ, ਇੱਥੇ ਗੁਰਜੀਤ ਔਜਲਾ ਜੀ ਨੇ ਗੁਰਦਾਸਪੁਰ ਵਾਸਤੇ। ਸੋ ਅੱਜ ਅ, ਸੰਗਠਨ ਸਿਰਜਣ ਅਭਿਆਨ ਦੇ ਮੰਤਵ ਦੇ ਨਾਲ ਇੱਥੇ ਭਰਤ ਸਿੰਘ ਸੋਲੰਕੀ ਜੀ ਪਹੁੰਚੇ ਨੇ ਔਰ ਤੁਹਾਨੂੰ ਬਰੀਫ ਉਹਨਾਂ ਨੇ ਕੀਤਾ ਕਿ ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਚੁਣਨੇ ਨੇ, ਉਹ ਇਹਨਾਂ ਨੇ ਜਿਵੇਂ ਸਾਡੇ ਸੱਤ ਹਲਕੇ ਨੇ, ਸੱਤਾਂ ਹਲਕਿਆਂ ਦੇ ਵਿੱਚ ਚੌਦਾਂ ਬਲਾਕ ਨੇ, ਚੌਦਾਂ ਬਲਾਕਾਂ 'ਚ ਹੀ ਉਹਨਾਂ ਨੇ ਖੁਦ ਮੀਟਿੰਗਾਂ ਕਰਨੀਆਂ ਨੇ। ਔਰ ਉਸ ਤੋਂ ਬਾਅਦ ਜਿੰਨੇ ਵੀ ਵਰਕਰ ਨੇ ਜਾਂ ਸਮਾਜਿਕ ਲੋਕ ਨੇ, ਡਾਕਟਰ ਨੇ, ਵਕੀਲ ਨੇ, anybody can come and give their suggestions। ਕੋਈ ਛੋਟੇ ਤੋਂ ਛੋਟਾ ਵਰਕਰ ਲੈ ਕੇ ਆਪਣਾ ਸੁਜੈਸ਼ਨ ਜਿਹੜਾ ਸੋਲੰਕੀ ਜੀ ਨੂੰ, ਅਬਜ਼ਰਵਰ ਸਾਹਿਬਾਨ ਨੂੰ ਦੇ ਸਕਦਾ ਹੈ। ਔਰ ਉਹ ਪੂਰਾ ਨਿਚੋੜ ਕੱਢ ਕੇ ਸਾਰਾ ਜਿਹੜਾ ਇਹ ਆਪਣੇ ਹਾਈ ਕਮਾਂਡ ਨੂੰ ਦੇਣਗੇ। ਫਿਰ ਉਹ ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟਾਂ ਦੀ ਜਿਹੜੀ ਚੋਣ ਹੋਏਗੀ, ਕਿਉਂਕਿ ਮੇਰੇ ਖਿਆਲ ਨਾਲ ਇਹ ਫਸਟ ਟਾਈਮ ਜਿਹੜਾ ਅ, ਸਾਡੀ ਪਾਰਟੀ ਜਿਹੜੀ ਇੰਨੀ ਗੰਭੀਰਤਾ ਦੇ ਨਾਲ ਸੰਗਠਨ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਕਿ ਸਾਰਿਆਂ ਦਾ ਫੈਸਲਾ ਜਿਹੜਾ ਹੋਏਗਾ, ਉਹ ਜਿਹੜਾ ਪ੍ਰਧਾਨ ਸਾਡੇ ਜ਼ਿਲ੍ਹਿਆਂ ਦੇ ਜਿਹੜੇ ਚੁਣੇ ਜਾਣਗੇ। ਤੇ ਠੀਕ ਵਧੀਆ ਗੱਲ ਵੀ ਹੈ ਕਿ ਹਰ ਬੰਦੇ ਨੂੰ ਆਪਣਾ ਕਹਿਣ ਦਾ ਹੱਕ ਆ ਔਰ ਦੱਸਣ ਦਾ ਮੌਕਾ ਮਿਲਦਾ ਆ। ਸੋ ਇਸੇ ਸਬੰਧ ਦੇ ਵਿੱਚ ਅੱਜ ਜਿਹੜੇ ਰੈਗੂਲਰ ਇੱਥੇ ਅ, ਤਕਰੀਬਨ ਸੱਤ ਅੱਠ ਦਿਨ ਰੁਕਣਗੇ। ਇਸ ਤੋਂ ਪਹਿਲਾਂ ਆਏ ਸੀਗੇ, ਪਰ ਅ, ਹੜ੍ਹਾਂ ਦੇ ਕਾਰਨ ਇਹ ਵਾਪਸ ਚਲੇ ਗਏ। ਪਾਰਟੀ ਨੇ ਫੈਸਲਾ ਕੀਤਾ ਕਿ ਜਿਹੜੇ ਆ ਤਿੰਨ ਚਾਰ ਡਿਸਟ੍ਰਿਕਟ ਆ ਜਿੱਥੇ ਹੜ੍ਹ ਆਏ ਨੇ, ਉਹ ਪੋਸਟਪੋਨ ਕਰਤੇ ਸੀ ਪ੍ਰੋਗਰਾਮ। ਸੋ ਅੱਜ ਇੱਥੇ ਪਹੁੰਚੇ ਨੇ ਔਰ ਇਹ ਲਗਾਤਾਰ ਸੱਤ ਅੱਠ ਦਿਨ ਇੱਥੇ ਰਹਿ ਕੇ ਔਰ ਪੂਰੀਆਂ ਮੀਟਿੰਗਸ, ਵਰਕਰਸ ਨੂੰ ਮਿਲ ਕੇ ਅ, ਇੱਥੇ ਵੀ ਬਹਿਣਗੇ, ਬਟਾਲੇ ਵੀ ਬਹਿਣਗੇ ਔਰ ਹਰ ਬੰਦੇ ਨਾਲ ਗੱਲ ਕਰਕੇ ਉਹ ਆਪਣੀ ਰਿਪੋਰਟ ਜਿਹੜੀ ਦੇਣਗੇ।
ਅੱਜ ਰਾਹੁਲ ਗਾਂਧੀ ਜੀ ਵੀ ਗੁਰਦਾਸਪੁਰ ਆਏ ਆ ਔਰ ਉਹ ਪਿੰਡਾਂ 'ਚ ਜਾਣਾ ਚਾਹੁੰਦੇ ਸੀ ਜਿੱਥੇ ਕੋਈ ਵੀ ਜਿਹੜਾ ਨਹੀਂ ਗਿਆ, ਮੁੱਖ ਮੰਤਰੀ ਤੱਕ ਨਹੀਂ ਗਏ, ਪਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ।
ਦੇਖੋ, ਬੜੀ ਬਦਕਿਸਮਤੀ ਦੀ ਗੱਲ ਆ ਕਿ ਇੱਕ ਨਹਿਰ ਪਾਰ ਨਹੀਂ ਜਿਹੜੀ ਅ, ਸੈਂਟਰ ਸਰਕਾਰ ਕਰਾ ਸਕੀ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਜੀ ਨੂੰ, ਤੇ ਫਿਰ ਅਸੀਂ ਐਵੇਂ ਆਪਣੇ ਅ, ਪੱਟਾਂ ਤੇ ਥਾਪੀਆਂ ਮਾਰੀ ਜੇ ਅਸੀਂ ਤੇ ਬਹੁਤ ਸક્ષਮ ਆ ਤਾਂ ਅਸੀਂ ਤੇ ਫਲਾਣ ਆ। ਲੀਡਰ ਆਫ ਆਪੋਜੀਸ਼ਨ ਜਿਹੜਾ ਉਹ ਲੋਕਾਂ ਨੂੰ ਮਿਲਣ ਜਾਣਾ ਚਾਹੁੰਦਾ। ਲੋਕ ਸਾਹਮਣੇ ਦੇਖ ਰਹੇ ਸੀਗੇ, ਲੋਕ ਖੜੇ ਸੀਗੇ। ਕਿਸ਼ਤੀਆਂ ਐਨਡੀਆਰਐਫ ਦੀਆਂ ਇਹਨਾਂ ਨੇ ਦੋ ਜਿਹੜੀਆਂ ਸੀਗੀਆਂ ਵੀ, ਉਹ ਵੀ ਹੋਲਡ ਕਰ ਲਈਆਂ ਵੀ ਅਸੀਂ ਨਹੀਂ ਦੇਣੀਆਂ। ਅਸੀਂ ਤਿੰਨ ਕਿਸ਼ਤੀਆਂ ਖੁਦ ਅਰੇਂਜ ਮੈਂ ਕਰਵਾਈਆਂ ਉੱਥੇ ਔਰ ਉਹਨਾਂ ਦੇ ਨਾਲ ਹੀ ਉਹ ਲੋਕਾਂ ਨੂੰ ਫਿਰ ਇੱਧਰ ਲਿਆਂਦਾ। ਜੇ ਲੋਕ ਇੱਧਰ ਆ ਸਕਦੇ ਆ ਤੇ ਕੀ ਗੱਲ ਹੈ, ਲੀਡਰ ਆਫ ਆਪੋਜੀਸ਼ਨ ਸ਼੍ਰੀ ਰਾਹੁਲ ਗਾਂਧੀ ਜੀ ਕਿਉਂ ਨਹੀਂ ਉੱਧਰ ਜਾ ਸਕਦੇ? ਬਈ ਪਾਰ ਖਤਰਾ ਹੈ ਤੇ ਇੱਧਰ ਖਤਰਾ ਨਹੀਂ ਆ? ਤੇ ਉੱਥੇ ਵੀ ਤੇ ਸਾਡੇ ਉੱਥੇ ਭੈਣ ਭਰਾ ਬਜ਼ੁਰਗ ਉੱਥੇ ਰਹਿ ਰਹੇ ਆ। ਉੱਥੇ ਜੇ ਖਤਰਾ, ਇਹਦਾ ਮਤਲਬ ਫਿਰ ਤੁਸੀਂ ਆਪਣੇ ਆਪ ਹੀ ਮੰਨਦੇ ਹੋ ਫੇਲੀਅਰ ਆਪਣਾ ਕਿ ਸਾਡੇ ਕੋਲ ਇਹ ਸਕਸ਼ਮ ਹੀ ਨਹੀਂ ਅਸੀਂ ਹੈਗੇ ਕਿ ਅਸੀਂ ਆਪ ਲੀਡਰ ਆਫ ਆਪੋਜੀਸ਼ਨ ਨੂੰ ਪਾਰ ਲੈ ਕੇ ਜਾਈਏ ਤੇ ਲੋਕਾਂ ਨੂੰ ਮਿਲ ਕੇ ਉਹਨਾਂ ਦੀ ਤਕਲੀਫਾਂ ਸੁਣ ਸਕਣ। ਬੇਸਿਕਲੀ ਉਹ ਚਾਹੁੰਦੇ ਨਹੀਂ ਸੀ ਕਿ ਰਾਹੁਲ ਗਾਂਧੀ ਜੀ ਪਾਰ ਜਾਣ, ਲੋਕਾਂ ਦੀਆਂ ਤਕਲੀਫਾਂ ਸੁਣਨ, ਕਿਉਂਕਿ ਅਜੇ ਤੱਕ ਕੋਈ ਲੀਡਰ ਵੀ ਸ਼ਾਇਦ ਇਸ ਲੈਵਲ ਦਾ ਬੰਦਾ ਜਿਹੜਾ ਇਹਨਾਂ ਲੋਕਾਂ ਤੱਕ ਪਹੁੰਚਿਆ ਨਹੀਂ ਆ। ਔਰ ਰਾਹੁਲ ਗਾਂਧੀ ਜੀ ਜਿਹੜੇ ਆ ਉਹ ਲੋਕਾਂ 'ਚ ਰਹਿਣ ਵਾਲੇ ਆਦਮੀ ਨੇ, ਤੁਹਾਨੂੰ ਪਤਾ ਪਿਛਲੇ ਸਮੇਂ ਪੈਦਲ ਯਾਤਰਾ ਕੀਤੀ, ਹਰ ਜਗ੍ਹਾ ਉਹ ਪਹੁੰਚਦੇ ਨੇ। ਸੋ ਬੇਸਿਕਲੀ ਇਹ ਉਹਨਾਂ ਦਾ ਡਰ ਆ ਸੈਂਟਰ ਸਰਕਾਰ ਦਾ, ਤਾਂ ਇਸ ਕਰਕੇ ਉਹਨਾਂ ਨੂੰ ਜਾਣਬੁੱਝ ਕੇ ਰੋਕਿਆ ਗਿਆ।
ਲੋਕ ਮਿਲਣਾ ਚਾਹੁੰਦੇ ਸੀ ਉਹਨਾਂ ਨੂੰ, ਲੋਕ ਖੁਦ ਕਹਿ ਰਹੇ ਸੀ ਕਿ ਅਸੀਂ ਮਿਲਣਾ ਚਾਹੁੰਦੇ, ਸਾਨੂੰ ਬਹੁਤ ਪ੍ਰੋਬਲਮ ਆ।
ਲੋਕਾਂ ਨੂੰ ਫਿਰ ਜਿੰਨੇ ਕਾ ਪੋਸੀਬਿਲਿਟੀ ਹੋ ਸਕੀ ਅਸੀਂ ਬੇੜੀਆਂ 'ਚ ਉਧਰੋਂ ਇੱਧਰ ਲੈ ਕੇ ਆਏ ਆ ਤੇ ਉੱਥੇ ਰਾਹੁਲ ਜੀ ਨਾਲ ਗੱਲ ਉਹਨਾਂ ਦੀ ਹੋਈ ਆ। ਔਰ ਚੰਗੀ ਗੱਲ ਹੁੰਦੀ ਜੇ ਰਾਹੁਲ ਜੀ ਨੂੰ ਅਲਾਉ ਕਰਦੇ ਤੇ ਪਰਲੇ ਬੰਨੇ ਜਾ ਕੇ ਉੱਥੇ ਡੇਢ ਦੋ ਸੌ ਲੋਕ ਜਿਹੜੇ ਬੈਠੇ, ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਅਜੇ ਵੀ ਬੁਰੇ ਹਾਲ ਨੇ, ਤੇ ਮਿਲ ਲਏ। ਇੱਥੋਂ ਤੱਕ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਇਸ ਕਿਨਾਰੇ ਤੇ ਖੜੇ ਹਾਂ, ਅਸੀਂ ਪਰਲੇ ਕਿਨਾਰੇ ਤੱਕ ਜਾ ਕੇ ਅੱਗੇ ਪਿੰਡਾਂ 'ਚ ਨਹੀਂ ਜਾਂਦੇ, ਤੇ ਬਾਰਡਰ ਤੇ ਉੱਥੋਂ ਅੱਠ ਕਿਲੋਮੀਟਰ ਆ ਤੇ ਅਸੀਂ ਅੱਜ ਤੋਂ ਕਿੰਨਾ ਮੇਰੇ ਖਿਆਲ ਡੇਢ ਸੌ ਮੀਟਰ ਦਾ ਫਾਸਲਾ ਸੀ, ਦੋ ਸੌ ਮੀਟਰ ਦਾ, ਉੱਥੇ ਜਾ ਕੇ ਕਹਿੰਦੇ ਸੀ ਲੋਕਾਂ ਨੂੰ ਮਿਲ ਕੇ ਤੇ ਵਾਪਸ ਆ ਜਾਂਦੇ ਆ, ਪਰ ਉਹਨਾਂ ਨੇ ਅਲਾਉ ਨਹੀਂ ਕੀਤਾ।
ਜਿਹੜੇ ਪਾਰ ਰਹਿੰਦੇ ਉਹਨਾਂ ਨੂੰ ਕੋਈ ਖਤਰਾ ਨਹੀਂ? ਜਿਹੜੇ ਪਾਕਿਸਤਾਨ ਦੇ
ਇਹੀ ਤੇ ਮੈਂ ਕਹਿ ਰਿਹਾ ਕਿ ਜਿਹੜੇ ਲੋਕ ਬਾਰਡਰ ਤੇ ਬੈਠੇ ਆ, ਜਿਹੜੇ ਉੱਥੇ ਬਾਰਾਂ ਪਿੰਡ ਅੱਗੇ ਤਕਰੀਬਨ ਹੈਗੇ ਨੇ, ਉਹਨਾਂ ਨੂੰ ਖਤਰਾ ਨਹੀਂ ਆ, ਤੇ ਰਾਹੁਲ ਗਾਂਧੀ ਜੀ ਜਾਂਦੇ ਆ ਫਿਰ ਖਤਰਾ ਪੈਦਾ ਹੋ ਜਾਂਦਾ। ਇਹ ਮਤਲਬ ਲੌਜੀਕ ਸਮਝ ਨਹੀਂ ਆਇਆ ਸੈਂਟਰ ਸਰਕਾਰ ਦਾ। ਮਤਲਬ ਗੱਲ ਸਮਝੋ ਨਾ, ਜੇ ਇੱਕ ਬੰਦਾ ਗਰਾਊਂਡ ਤੇ ਆ ਕੇ ਕੰਮ ਕਰਨਾ ਚਾਹ ਰਿਹਾ, ਇੱਕ ਬੰਦਾ ਲੀਡਰ ਆਫ ਆਪੋਜੀਸ਼ਨ ਲੋਕਾਂ 'ਚ ਜਾ ਕੇ ਮਿਹਨਤ ਕਰ ਰਿਹਾ, ਉਹ ਤਕਲੀਫ ਤੇ ਫਿਰ ਕਿਤੇ ਨਾ ਕਿਤੇ ਮਿਹਨਤੀ ਬੰਦੇ ਦੀ ਆਪੋਜੀਸ਼ਨ ਵਾਲਿਆਂ ਨੂੰ ਹੁੰਦੀ ਹੈ।
ਪੰਜਾਬ ਸਰਕਾਰ ਨੇ ਕਿਹਾ ਕਿ ਮੁਰਗੀਆਂ ਦਾ ਵੀ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ, ਪਰ ਹੁਣ ਫਸਲਾਂ ਦਾ ਮੁਆਵਜ਼ਾ।
ਜੇ ਤੇ ਪਿਛਲੀ ਵਾਰ ਕਿਸੇ ਨੂੰ ਮਿਲਿਆ ਤੇ ਫਿਰ ਐਰਕਾ ਵੀ ਆਸ ਰੱਖਿਓ, ਤੇ ਜੇ ਨਹੀਂ ਮਿਲਿਆ ਫਿਰ ਐਵੇਂ ਕਿਹੜੇ ਬੰਦੇ ਦੀ ਗੱਲ ਕਰਦੇ ਹੋ, ਕਿਹੜੀ ਸਰਕਾਰ ਦੀ ਗੱਲ ਕਰਦੇ ਹੋ ਯਾਰ? ਮੁਰਗੀਆਂ ਤੇ ਬੱਕਰੀਆਂ ਦਾ ਮੈਂ ਤਾਂ ਮੰਗਦਾ ਹੀ ਨਹੀਂ ਹੁਣ। ਉਹ ਤੇ ਫਿਰ ਬੇਵਕੂਫੀ ਆ ਨਾ ਵੀ ਇੱਕ ਬੰਦਾ ਇੱਕ ਵਾਰੀ ਝੂਠ ਬੋਲ ਜੇ ਤੇ ਅਗਲੀ ਵਾਰੀ ਉਹ ਕਹਿ ਦੋ ਜੀ ਇਹਨਾਂ ਕੋ ਆਸ ਰੱਖ, ਕੋਈ ਆਸ ਨਹੀਂ। ਦੁਧਾਰੂ ਪਸ਼ੂ ਲੋਕਾਂ ਦੇ ਰੁੜ ਗਏ ਪਾਣੀਆਂ 'ਚ, ਮਰ ਗਏ, ਉਹਨਾਂ ਦਾ ਮੁਆਵਜ਼ਾ ਦੇਣ, ਫਸਲਾਂ ਦਾ ਮੁਆਵਜ਼ਾ ਦੇਣ। ਜਿਹੜਾ ਪੰਜਾਹ ਹਜ਼ਾਰ ਦਿੱਲੀ ਅਨਾਉਂਸ ਕਰਦੇ ਸੀ, ਕਹਿੰਦੇ ਹੜ੍ਹ ਆਉਣ ਤੇ ਉਸੇ ਅਸੀਂ ਖਾਤਿਆਂ 'ਚ ਪਾ ਦਿੰਦੇ ਆ, ਹੁਣ ਖਾਤੇ ਲੌਕ ਹੋ ਗਏ ਇਹਨਾਂ ਦੇ।
ਫਸਲਾਂ ਦੇ ਮੁਆਵਜ਼ੇ ਫਸਲਾਂ ਦੇ ਮੁਆਵਜ਼ੇ ਤੇ ਵੀ ਉਹਨਾਂ ਨੇ ਕਿਹਾ ਕਿ ਜਿਹੜੀ ਪਚੱਤਰ ਪਰਸੈਂਟ ਤੋਂ ਵੱਧ ਹੋਏਗੀ ਉਹਨੂੰ ਵੀਹ ਹਜ਼ਾਰ ਦੇਵਾਂਗੇ, ਬਾਕੀ ਨੂੰ ਦਸ ਹਜ਼ਾਰ ਦੇਵਾਂਗੇ, ਪਰ ਐਡਵਰਟਾਈਜ਼ਮੈਂਟ ਵੀਹ ਹਜ਼ਾਰ ਦੀ ਕੀਤੀ।
ਤੁਸੀਂ ਇਹ ਦੇਖਿਓ ਕਿਹਦੇ ਕਿਹਦੇ ਹੱਥ 'ਚ ਕਲਮ ਕਿੰਨੇ ਪਰਸੈਂਟ ਖਰਾਬ ਹੋਈ ਹੈ, ਕਿਹਨੇ ਲਿਖਣਾ? ਸਰਕਾਰ ਨੇ ਲਿਖਣਾ ਨਾ। ਜਿਹਦੀ ਸੌ ਪਰਸੈਂਟ ਉਹ ਵੀ ਇਹਨਾਂ ਪੰਜਾਹ ਪਰਸੈਂਟ ਲਿਖਣੀ, ਉਹਨੂੰ ਪੈਸਾ ਹੀ ਕੋਈ ਨਹੀਂ ਮਿਲਣਾ। ਇਹ ਤੇ ਤੁਹਾਨੂੰ ਸਮਝ ਆ ਜਾਏਗੀ ਜਦੋਂ ਯਾਰ ਜਦੋਂ ਪੱਲੇ ਹੀ ਕੁਛ ਨਹੀਂ ਸਰਕਾਰ ਦੇ, ਪੈਸੇ ਕਿੱਥੋਂ ਦੇ ਦੇਣੇ ਇਹਨਾਂ ਨੇ? ਹੁਣ ਪੰਚਾਇਤਾਂ ਕੋਲ ਤੀਹ ਕਰੋੜ ਰੁਪਈਆ ਮੰਗਾਉਂਦੇ ਆ, ਜਿਹੜੇ ਉਹ ਸੰਮਤੀਆਂ 'ਚ ਪੈਸੇ ਪਏ ਹੁੰਦੇ ਆ, ਉਹ ਕਹਿੰਦੇ ਤੀਹ ਕਰੋੜ ਇਕੱਠਾ ਕਰਕੇ ਦਿਓ। ਤੇ ਹੁਣ ਜੇ ਤੁਸੀਂ ਇਹ ਥੋੜ੍ਹਾ ਕਹੋਗੇ ਵੀ ਕੌਲੀਆਂ 'ਚ ਦਾਣੇ ਇਕੱਠੇ ਕਰਕੇ ਤੇ ਅਸੀਂ ਬੋਰੇ ਭਰ ਲਾਂਗੇ। ਇਹ ਤੇ ਉਹ ਖਜ਼ਾਨਾ ਖੋਲ੍ਹਣ ਹੁਣ ਇਹਨਾਂ ਦੇ ਫਾਈਨੈਂਸ ਮਿਨਿਸਟਰ ਤੇ ਸਰਕਾਰ ਖਜ਼ਾਨਾ ਖੋਲ੍ਹੇ ਨਾ, ਮੂੰਹ ਜਿਹੜਾ ਕੇਜਰੀਵਾਲ ਦਾ ਚੁਰੰਜਾ ਹਜ਼ਾਰ ਕਰੋੜ ਸਾਲ ਦਾ ਨੱਪਿਆ, ਉਹ ਵੰਡਣ ਲੋਕਾਂ 'ਚ, ਨਾਲੇ ਪਤਾ ਲੱਗੇ ਇਹਨਾਂ ਦੇ ਪੱਲੇ ਕੀ ਆ ਤੇ ਇਹਨਾਂ ਦਾ ਖਜ਼ਾਨਾ ਕਿੱਥੇ ਆ। ਹੁਣ ਉਦੋਂ ਆਂਦੇ ਖਜ਼ਾਨਾ ਖਾਲੀ ਪੀਪਾ ਕਹਿੰਦੇ ਆ, ਤੇ ਹੁਣ ਪੀਪਾ ਖੋਲੋ ਨਾ ਆਪਣਾ, ਦਿਓ ਲੋਕਾਂ ਨੂੰ। ਹੁਣ ਤੇ ਜਿਹੜੇ ਲੋਕਾਂ ਦੀਆਂ ਛੱਤਾਂ ਲਹਿ ਗਈਆਂ, ਛੱਤਾਂ ਨਹੀਂ ਰਹੀਆਂ, ਉਹਨਾਂ ਦਾ ਹੁਣ ਤੁਸੀਂ ਕਦੋਂ ਚੈੱਕ ਕਰੋਗੇ, ਕਦੋਂ ਉਹਨਾਂ ਦਾ ਵੈਰੀਫਾਈ ਕਰੋਗੇ, ਕਦੋਂ ਉਹਨਾਂ ਨੂੰ ਪੈਸੇ ਦਿਓਗੇ? ਛੱਤ ਤੋਂ ਬਗੈਰ ਤੁਸੀਂ ਰਹਿ ਕੇ ਦੱਸੋ ਇੱਕ ਦਿਨ ਕਿਤੇ ਵੀ ਬਾਹਰ ਰਿਹਾ ਜਾਂਦਾ? ਸੋ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਇਮੀਡੀਏਟਲੀ ਉਹਦੀ ਭਰਪਾਈ ਕਰਨੀ ਚਾਹੀਦੀ।
ਪਰ ਸਾਹਿਬ, ਜਿਹੜਾ ਇਹ ਕਹਿੰਦੇ ਵੀ ਦੋ ਲੱਖ ਕਰੋੜ ਰੁਪਈਆ ਰੇਤ ਤੋਂ ਹੀ ਆ ਜਾਣਾ ਕਰਨਾ ਹੈ, ਜੇ ਉਹ ਦੋ ਲੱਖ ਕਰੋੜ ਦੇ ਹਿਸਾਬ ਨਾਲ ਲਗਭਗ ਅੱਠ ਲੱਖ ਕਰੋੜ ਰੁਪਈਆ ਬਣ ਜਾਂਦਾ ਤੇ ਕਿਸੇ ਕੋਲ ਤੇ ਮੰਗਣ ਦੀ ਲੋੜ ਨਹੀਂ।
ਵੇਖੋ, ਗੱਲ ਮੈਂ ਤੇ ਪਹਿਲਾਂ ਕਿਹਾ ਕਿ ਮੈਂ ਰਾਤ ਫੇਸਬੁੱਕ ਤੇ ਦੇਖ ਰਿਹਾ ਸੀ ਤੇ ਜਦੋਂ ਮੈਂ ਸਕਰੋਲ ਕੀਤਾ ਤੇ ਕੇਜਰੀਵਾਲ ਸਾਹਿਬ ਦੀ ਉਹਦੇ ਤੇ ਮੈਂ ਵੇਖੀ ਵੀਡੀਓ ਜਿਹ 'ਚ ਕਹਿ ਰਹੇ ਸੀ ਕਿ ਚੁਰੰਜਾ ਹਜ਼ਾਰ ਕਰੋੜ ਦਾ ਤਾਂ ਮੈਂ ਇੰਤਜ਼ਾਮ ਕਰਕੇ ਬੈਠਾ ਹੋਇਆ, ਹਰ ਸਾਲ ਆਏਗਾ ਖਾਤੇ 'ਚ।
ਉਹ ਮੈਂ ਕਹਿੰਦਾ ਉਹਦੇ 'ਚ ਹੀ ਵੰਡ ਦਿਓ ਲੋਕਾਂ ਨੂੰ ਜੇ ਆਇਆ ਤੇ, ਪਰ ਆਇਆ ਹੀ ਕੁਛ ਨਹੀਂ, ਜਦੋਂ ਪੱਲੇ ਹੀ ਕੁਛ ਨਹੀਂ। ਉਹਨਾਂ ਨੇ ਜਿੰਨਾ ਝੂਠ ਬੋਲ ਕੇ ਸਰਕਾਰ ਬਣਾਉਣੀ ਸੀ ਉਹ ਬਣਾ ਲਈ ਆ। ਇਹਨਾਂ ਦੇ ਜਿਹੜਾ ਬੰਦਾ ਪੰਚਾਇਤਾਂ ਕੋਲੋਂ ਪੈਸੇ ਮੰਗ ਰਿਹਾ ਕਿ ਤੀਹ ਤੀਹ ਕਰੋੜ ਰੁਪਈਆ ਪੰਚਾਇਤਾਂ 'ਚੋਂ ਇਕੱਠਾ ਕੁੱਠਾ ਕਰਕੇ ਲਿਆਓ, ਤਨਖਾਹਾਂ ਲਈ ਲੋਨ ਲਿਆ ਜਾ ਰਿਹਾ, ਤੇ how it's possible ਕਿ ਉਹ ਲੋਕ ਪੈਸੇ ਦੇਣਗੇ? ਫਿਰ ਅੱਜ ਅਨਾਉਂਸ ਕੀ ਕਰਕੇ ਜਦੋਂ ਇਹਨਾਂ ਦੇ ਮੰਤਰੀ ਤੇ ਆ ਇੱਥੇ ਆਏ ਆ, ਉਹ ਫਿਰ ਪੈਸੇ ਅਨਾਉਂਸ ਕਰਦੇ ਨਾ ਲੋਕਾਂ ਦੀ ਛੱਤਾਂ ਦੇ ਪੈਸੇ। ਹੁਣ ਨੂੰ ਤੇ ਡੀਸੀ ਜਿੰਨੇ ਵੀ ਨੇ ਜ਼ਿਲ੍ਹਿਆਂ ਦੇ, ਉਹਨਾਂ ਨੂੰ ਆ ਜਾਣੇ ਚਾਹੀਦੇ ਸੀ ਆਰਡਰ ਕਿ ਇਮੀਡੀਏਟਲੀ ਕੰਮ ਲਾਓ ਵੀ ਜਿਨ੍ਹਾਂ ਦੀਆਂ ਛੱਤਾਂ ਹੈ ਨਹੀਂ, ਬਾਕੀ ਗੱਲਾਂ ਬਾਅਦ ਚ ਕਰਾਂਗੇ। ਸੋ ਇਹ ਸਾਰਾ ਢਕੋਸਲਾ ਸਰਕਾਰ ਦਾ ਬੇੜਾ ਗਰਕ ਹੋ ਗਿਆ।
ਇਹ ਕੱਲ ਇੱਕ ਕੱਲ ਇੱਕ ਹੋਰ ਆਇਆ ਜੀ ਕਿ ਜਿਹੜਾ ਝੋਨਾ ਆ ਉਹ ਸਤਾਰਾਂ ਪਰਸੈਂਟ ਨਮੀ ਤੇ ਲਿਆ ਜਾਏਗਾ। ਜਦੋਂ ਪਾਣੀ ਦੇ ਵਿੱਚ ਡੁੱਬਿਆ ਝੋਨਾ, ਉਹਦੇ ਵਿੱਚ ਨਮੀ ਸਤਾਰਾਂ ਪਰਸੈਂਟ ਕਿੱਥੋਂ?
ਇਹ ਮੈਂ ਅੱਜ ਹੀ ਰੰਧਾਵਾ ਸਾਹਿਬ ਨਾਲ ਗੱਲ ਕਰ ਰਿਹਾ ਸੀ ਜਦੋਂ ਤੁਸੀਂ ਨਿਕਲੇ, ਮੈਂ ਵੀ ਸੁਣੀ ਇਹ ਗੱਲ ਕਿ ਸੁੱਕਾ ਝੋਨਾ ਅਸੀਂ ਲੈਣਾ ਆ, ਨਮੀ ਨਹੀਂ ਹੋਣੀ ਚਾਹੀਦੀ। ਜਾਂ ਤੇ ਹੁਣ ਜਿਹੜਾ ਜੇ ਕਿਤੇ ਕੋਈ ਦਸ ਵੀਹ ਪਰਸੈਂਟ ਕਿਸੇ ਦਾ ਵਿਚਾਰੇ ਦਾ ਬਚ ਵੀ ਗਿਆ ਤੇ ਉਹਨੂੰ ਕੋਈ ਧੁੱਪਾ ਧੱਪਾ ਲਵਾ ਕੇ ਲੈ ਜੇ, ਇਹਦਾ ਮਤਲਬ ਫਿਰ ਸਰਕਾਰ ਦੇਣਾ ਹੀ ਕੱਖ ਨਹੀਂ ਚਾਹੁੰਦੀ। ਜਿਹੜਾ ਰੁੜ ਗਿਆ ਉਹਨੂੰ ਮਿਲਣਾ ਨਹੀਂ, ਤੇ ਜਿਹੜਾ ਕੋਈ ਮਾੜਾ ਮੋਟਾ ਬਚ ਗਿਆ ਉਹਦੇ ਪੈਰਾਮੀਟਰ ਸੈੱਟ ਕਰਤੇ। ਸੋ ਗੱਲ ਇਹ ਆ, ਇੰਨਾ ਕਿ ਇਹਨਾਂ ਦਾ ਨਾਸ ਵੱਢਿਆ ਜਾਣਾ ਤੇ ਐਨ ਜੀ ਓਜ਼ ਤੇ ਆਮ ਲੋਕਾਂ ਨੇ ਬਚਾ ਲਿਆ ਜਿਹੜਾ ਪੰਜਾਬ ਦੀ ਸੇਵਾ ਕਰਕੇ। ਜੇ ਤੁਸੀਂ ਤੁਹਾਡੇ ਸਾਹਮਣੇ ਸਾਰਾ ਕੁਝ ਹੋਇਆ, ਜੇ ਉਹ ਲੋਕ ਨਾ ਮੈਦਾਨ 'ਚ ਉਤਰਦੇ, ਸਰਕਾਰ ਦੇ ਉਹ ਸਪੀਡ ਚੈੱਕ ਕਰਨੀ ਇਹਨਾਂ ਦੇ ਮੰਤਰੀ ਐਮਐਲਏਆਂ ਦੀ। ਔਰ ਹੁਣ ਆ ਤੁਸੀਂ ਦੇਖਿਓ, ਆ ਜਿਹੜੀ ਹੁਣ ਤੁਸੀਂ ਗੱਲ ਕੀਤੀ ਨਾ ਝੋਨਾ ਵਾਲਾਂ ਤੋਂ ਵੀ ਚੈੱਕ ਕਰਨਾ, ਫਿਰ ਇਹਨਾਂ ਦੀ ਸਪੀਡ ਚੈੱਕ ਹੋਣੀ।